ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਸਲਵਾਰ ਤੇ ਵਰਕ ਵਾਲੇ ਆਪਾਂ ਸੂਟ ਲੈ ਕੇ ਆਏ ਹਾਂ ਜੀ। ਫਰਸਟ ਆਰਟੀਕਲ ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗੀ ਜੀ, ਨਾਲ ਕੋਟਾ ਡੋਰੀਆ ਦੇ ਦੁਪੱਟੇ ਲੱਗੇ ਹੋਏ ਨੇ। ਇਹਨਾਂ ਦੀ ਸਲਵਾਰ ਤੇ ਵਰਕ ਹੋਇਆ ਹੋਇਆ ਜੀ। ਪ੍ਰਾਈਸ ਫੋਟੋ ਦੇ ਉੱਪਰ ਹੀ ਮੈਂਸ਼ਨ ਹੈ, ਬੁਕਿੰਗ ਦਾ ਨੰਬਰ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਜਿਹੜਾ ਵੀ ਤੁਸੀਂ ਕਲਰ, ਜਿਹੜਾ ਡਿਜ਼ਾਈਨ ਬੁੱਕ ਕਰਾਉਣਾ ਚਾਹੁੰਦੇ ਹੋ ਜੀ, WhatsApp number ਤੇ ਫੋਟੋ ਭੇਜ ਕੇ ਕਰਵਾ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਪਾਕਿਸਤਾਨੀ ਕਾਟਨ ਦੇ ਵਿੱਚ ਕਲੈਕਸ਼ਨ ਹੈਗੀ। ਬਹੁਤ ਹੀ ਸੋਹਣੀ ਇਹਦੀ ਪਿੰਟੈਕਸ ਬਣਾ ਕੇ ਸਲਵਾਰ ਤਿਆਰ ਕੀਤੀ ਹੋਈ ਹੈ ਜੀ। ਸਲਵਾਰ ਦੇ ਪੌਂਚੇ ਤੇ ਉੱਤੇ ਇਹ ਵਾਲੇ ਅਪਲੀਕ ਪਿੰਟੈਕਸ ਆਉਣਗੇ ਜੀ। ਇਹਦੇ ਨਾਲ ਪ੍ਰਿੰਟਡ ਸ਼ਰਟ ਹੈ ਜੀ, ਵੱਡੇ ਪਣੇ ਦੇ ਵਿੱਚ ਸਰਪਲਸ ਕਾਟਨ ਦੀ। ਫਾਈਨ ਫੈਬਰਿਕ ਹੈ ਸੂਟਾਂ ਦਾ। ਜਿਹੜਾ ਵੀ ਰੰਗ, ਜਿਹੜਾ ਵੀ ਡਿਜ਼ਾਈਨ ਤੁਸੀਂ ਪਲਾਜ਼ੋ ਦਾ ਇਹਦੇ ਵਿੱਚ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ WhatsApp ਤੇ ਫੋਟੋ ਭੇਜ ਕੇ ਕਰਵਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇਹ ਵਾਲੇ ਸੂਟ ਵੱਡੇ ਪਣੇ ਦੇ ਵਿੱਚ ਨੇ ਜੀ। ਵੱਡੇ ਪਣੇ ਦਾ ਇੱਕ ਅੱਸੀ ਕੱਟ ਦੀ ਤੁਹਾਨੂੰ ਪ੍ਰਿੰਟਡ ਸ਼ਰਟ ਮਿਲੂਗੀ ਦੋ ਮੀਟਰ ਦੀ, ਨਾਲ ਪ੍ਰਿੰਟਡ ਸਲਵਾਰ ਮਿਲੂਗੀ ਜੀ। ਤੁਸੀਂ ਪਲਾਜ਼ੋ ਵੀ ਸਟਿਚ ਕਰਾ ਸਕਦੇ ਹੋ, ਸਲਵਾਰ ਸੂਟ ਵੀ ਬਣਵਾ ਸਕਦੇ ਹੋ। ਸਾਡੇ ਕੋਲ ਵੀ ਸਟਿਚਿੰਗ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ। ਜੇ ਤੁਸੀਂ ਸੂਟ ਸਟਿਚ ਕਰਾ ਕੇ ਮੰਗਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਉਹਦੇ ਲਈ ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ ਪ੍ਰਾਈਜ਼ਸ ਵਗੈਰਾ ਵਾਸਤੇ। ਜਿਹੜੇ ਇਹ ਵਾਲੇ ਸੂਟ ਨੇ, ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਨੇ ਜੀ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੈਗਾ ਜੀ, ਵਿਦਆਊਟ ਦੁਪੱਟਾ ਇਹ ਵਾਲੇ ਸੂਟ ਨੇਗੇ। ਪ੍ਰਿੰਟਡ ਸ਼ਰਟਾਂ ਨੇ ਤੇ ਪਿੰਟੈਕਸ ਬਣਾ ਕੇ ਇਹਨਾਂ ਦੇ ਨਾਲ ਸਲਵਾਰ ਰੈਡੀ ਹੋਈ ਹੈ ਜੀ ਐਪਲੀਕ ਵਰਕ ਵਾਲੀ। ਕਈ ਪਲਾਜ਼ੋ ਦੇ ਉੱਤੇ ਲੈਸ ਲਗਾਈ ਹੋਈ ਹੈ ਜੀ, ਕਈ ਦੇ ਵਿੱਚ ਬਸ ਪਿੰਟੈਕਸ ਬਣਾਏ ਹੋਏ ਨੇ। ਜਿਹੜਾ ਵੀ ਤੁਸੀਂ ਇਹਨਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ ਕਰਵਾ ਸਕਦੇ ਹੋ। ਬਹੁਤ ਸੋਹਣੇ ਗਰਲਿਸ਼ ਸੂਟ ਨੇਗੇ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਸਰਪਲਸ ਕਾਟਨ ਦੇ ਵਿੱਚ ਕੈਮਰਿਕ ਦੀ ਸ਼ਰਟ ਮਿਲੂਗੀ ਤੁਹਾਨੂੰ, ਨਾਲ ਸੇਮ ਸਟੱਫ ਦੇ ਵਿੱਚ ਬਾਟਮ ਦੇ ਉੱਤੇ ਕਢਾਈ ਕੀਤੀ ਹੋਈ ਹੈ ਜੀ, ਨਾਲ ਮਸਲੀਨ ਦਾ ਕਟ ਵਰਕ ਵਾਲਾ ਦੁਪੱਟਾ ਹੈ ਜੀ। ਦੁਪੱਟੇ ਤੇ ਫਲਾਵਰ ਵੀ ਬਣੇ ਹੋਏ ਨੇਗੇ। ਇਹ ਵੀ ਗਰਲਿਸ਼ ਜੇ ਪ੍ਰਿੰਟ ਨੇਗੇ। ਪ੍ਰਾਈਸ ਇਹਨਾਂ ਦਾ ਵੀ ਬਹੁਤ ਹੀ ਜ਼ਿਆਦਾ ਜੈਨੂਅਨ ਰੱਖਿਆ ਆਪਾਂ ਨੇ। ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਹੈਗੇ ਜੀ। ਫ੍ਰੀ ਸ਼ਿਪਿੰਗ ਦੇ ਨਾਲ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ। ਜਿਹੜਾ ਵੀ ਸੂਟ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp number ਤੇ ਫੋਟੋ ਭੇਜ ਕੇ ਪੁੱਛ ਸਕਦੇ ਹੋ ਜੀ। ਅਵੇਲੇਬਲ ਪੁੱਛਣ ਤੋਂ ਬਾਅਦ ਹੀ ਪੇਮੈਂਟ ਕਰਿਆ ਕਰੋ, ਪਹਿਲਾਂ ਪੇਮੈਂਟ ਨਾ ਕਰਿਆ ਕਰੋ। ਕਈ ਵਾਰੀ ਕੋਈ ਪ੍ਰਿੰਟ ਹੈ ਜਿਹੜਾ ਉਹ ਸਟਾਕ ਆਊਟ ਹੋ ਜਾਂਦਾ ਹੈਗਾ, ਫਿਰ ਪ੍ਰੋਬਲਮ ਆਉਂਦੀ ਹੈ ਜੀ। ਬਾਕੀ ਕੰਮ ਆਪਣਾ ਜੈਨੂਅਨ ਹੈ। ਜਿਹੜੇ ਇਹ ਵਾਲੇ ਸੂਟ ਨੇ ਜੀ, ਕੈਮਰਿਕ ਕਾਟਨ ਦੀ ਢਾਈ ਮੀਟਰ ਦੀ ਪ੍ਰਿੰਟਡ ਤੁਹਾਨੂੰ ਸ਼ਰਟ ਮਿਲੂਗੀ, ਨਾਲ ਕੈਮਰਿਕ ਕਾਟਨ ਦੀ ਢਾਈ ਮੀਟਰ ਦੀ ਸਲਵਾਰ ਹੈ ਜੀ। ਪੈਚ ਲਗਾ ਕੇ ਇਹਨਾਂ ਦਾ ਕੋਟਾ ਡੋਰੀਆ ਦੁਪੱਟਾ ਰੈਡੀ ਕੀਤਾ ਹੋਇਆ ਜੀ। ਫੋਰ ਸਾਈਡ ਲੈਸ ਲੱਗੀ ਹੋਈ ਹੈ। ਦੁਪੱਟੇ ਤੇ ਬਹੁਤ ਸੋਹਣੇ ਪੈਚ ਲਗਾ ਕੇ ਦੁਪੱਟਾ ਰੈਡੀ ਹੋਇਆ ਹੋਇਆ ਜੀ। ਪ੍ਰਿੰਟ ਇਹਦੇ ਵਿੱਚ ਵੀ ਡਿਜੀਟਲ ਪ੍ਰਿੰਟਡ ਸੂਟ ਨੇਗੇ ਕੈਮਰਿਕ ਕਾਟਨ ਦੇ। ਇਹਨਾਂ ਦਾ ਵੀ ਫ੍ਰੀ ਸ਼ਿਪਿੰਗ ਦੇ ਨਾਲ ਪ੍ਰਾਈਸ ਪਾਇਆ ਹੋਇਆ ਜੀ। ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਪੈਣਗੇ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ ਸਾਨੂੰ WhatsApp number ਤੇ ਫੋਟੋ ਭੇਜ ਕੇ ਬੁੱਕ ਕਰਾ ਸਕਦੇ ਹੋ।
ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਕੇ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਿਹੜੀ ਤੁਹਾਨੂੰ ਸੂਟਾਂ ਦੀ ਕਲੈਕਸ਼ਨ ਸਾਡੀ ਸਭ ਤੋਂ ਵੱਧ ਵਧੀਆ ਲੱਗੀ ਜਾਂ ਜਿਹੜੀ ਨਹੀਂ ਵਧੀਆ ਲੱਗੀ, ਇਹ ਵੀ ਤੁਸੀਂ ਦੱਸ ਸਕਦੇ ਹੋ ਜੀ। ਆਪਾਂ ਅੱਗੇ ਤੋਂ ਹੋਰ ਕੁਆਲਿਟੀ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੇ ਇਹ ਵਾਲੇ ਸੂਟ ਨੇ ਜੀ, ਫ੍ਰੀ ਸ਼ਿਪਿੰਗ ਹੈ ਇਹਨਾਂ ਦੇ ਉੱਪਰ, ਕੋਈ ਵੀ ਐਕਸਟਰਾ ਡਿਲੀਵਰੀ ਚਾਰਜਿਸ ਨਹੀਂ ਲੱਗਣਗੇ। ਜਿਹੜਾ ਵੀ ਤੁਸੀਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ, WhatsApp ਤੇ ਕਰਾ ਸਕਦੇ ਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।